ਪੈਟਰੋਲ ਬੰਬ ਸੁੱਟ ਕੇ ਘਰਾਂ ਨੂੰ ਅੱਗ ਲਗਾਉਣ ਵਾਲਿਆਂ ਨੂੰ ਬਠਿੰਡਾ ਪੁਲਿਸ ਨੇ ਕੀਤਾ ਗ੍ਰਿਫਤਾਰ। ਅੱਜ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਕੁਝ ਲੋਕਾਂ ਵੱਲੋਂ 7 ਤੋਂ 8 ਘਰਾਂ ਨੂੰ ਆਪਣਾ ਤੇਲ ਪਾ ਕੇ ਬਿਲਕੁਲ ਸਾੜ ਦਿੱਤਾ ਸੀ ਤੇ ਸਿਰਫ ਉਹਨਾਂ ਦੇ ਜਿਹੜੇ ਆਪਣੇ ਇਹ ਆਪਣਾ ਤਨ ਦੇ ਕੱਪੜੇ ਉਹੀ ਆਪਣਾ ਰਹਿ ਗਏ ਸੀ, ਬਾਕੀ ਸਾਰਾ ਕੁਝ ਇਹਨਾਂ ਵੱਲੋਂ ਜਲਾ ਦਿੱਤਾ ਗਿਆ ਸੀ। ਅੱਜ ਆਪਣਾ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਪਹਿਲਾਂ ਜਿਨ੍ਹਾਂ ਦੇ ਘਰ ਮਚਾਏ ਆ, ਉਹਨਾਂ ਵੱਲੋਂ ਇਹਨਾਂ ਦੇ ਘਰਾਂ ਦੀ ਆਪਣਾ ਭੰਨਤੋੜ ਕੀਤੀ ਗਈ ਸੀ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਤੈਸ਼ ਦੇ ਵਿੱਚ ਆ ਕੇ ਇਹ ਸਾਰਾ ਕੁਝ ਕੀਤਾ ਤੇ ਇਸ ਦੇ ਵਿੱਚ ਸਾਰੇ ਹੀ ਨੌਜਵਾਨ ਮੁੰਡੇ ਹਨ ਤੇ ਇਹਨਾਂ ਵੱਲੋਂ ਜੋ ਵੀ ਆਪਣਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਲਜ਼ਾਮ ਆਪਣਾ ਲਗਾਏ ਜਾ ਰਿਹਾ ਕਿ ਇਹ ਵਿਅਕਤੀ ਨਸ਼ਾ ਵੇਚਦੇ ਹਨ ਤੇ ਸਾਡੇ ਵੱਲੋਂ ਨਸ਼ਾ ਵੇਚਣ ਨੂੰ ਰੋਕਿਆ ਗਿਆ ਸੀ, ਉਸ ਤੋਂ ਬਠਿੰਡਾ ਪੁਲਿਸ ਨੇ ਬਿਲਕੁਲ ਹੀ ਇਨਕਾਰ ਕੀਤਾ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਕੋਈ ਮਾਮਲਾ ਸਾਹਮਣੇ ਨਹੀਂ ਆਇਆ, ਲੇਕਿਨ ਫਿਰ ਵੀ ਇਹਨਾਂ ਤੋਂ ਸਾਡੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਲਦੀ ਹੀ ਇਹ ਸਾਰਾ ਜਿਹੜਾ ਮਾਮਲਾ ਹੈ ਉਹ ਸਾਹਮਣੇ ਆ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ ਸਾਰੀਆਂ ਤਸਵੀਰਾਂ, ਜੋ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਇਹਨਾਂ ਵੱਲੋਂ ਆਪਣਾ ਕੁਝ ਲੋਕਾਂ ਦੇ 7 ਤੋਂ 8 ਜਿਹੜੇ ਘਰ ਨੇ ਉਹ ਬਿਲਕੁਲ ਜਲਾ ਦਿੱਤੇ ਗਏ ਸਨ ਤੇ ਇਹਨਾਂ ਤੇ ਇਲਜ਼ਾਮ ਲੱਗਿਆ ਸੀ ਕਿ ਇਹ ਵਿਅਕਤੀ ਚਿੱਟੇ ਦਾ ਕਾਰੋਬਾਰ ਕਰਦੇ ਹਨ ਤੇ ਪਿੰਡ ਵਾਲਿਆਂ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਸੀ। ਇਸ ਨੂੰ ਲੈ ਕੇ ਇਹਨਾਂ ਵੱਲੋਂ ਉਹਨਾਂ ਦੇ ਘਰ ਜਲਾਏ ਗਏ, ਲੇਕਿਨ ਬਠਿੰਡਾ ਪੁਲਿਸ ਨੇ ਇਸ ਤੋਂ ਬਿਲਕੁਲ ਇਨਕਾਰ ਕੀਤਾ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦਾ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਇਆ ਤੇ ਫਿਰ ਵੀ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਪਣਾ ਬਠਿੰਡਾ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਦੇ ਸੰਬੰਧ ਵਿੱਚ।
ਹਾਂਜੀ, ਮਿਤੀ 9/1/25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲੇ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਦੇ ਬਿਆਨ ਤੇ FIR number 3 ਦਰਜ ਕੀਤੀ ਸੀ 10/1/25 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ। ਸੱਤ ਦੋਸ਼ੀ ਉਹਨਾਂ ਨੇ FIR ਦੇ ਵਿੱਚ ਨਾਮਜ਼ਦ ਕਰਾਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ, ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਹੈ। ਦੌਰਾਨੇ ਤਫਤੀਸ਼ ਚਾਰ ਮੁਲਜ਼ਮ ਹੋਰ ਨਾਮਜ਼ਦ ਹੋਏ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ, ਯਾਨੀ ਕਿ ਟੋਟਲ 10 ਮੁਲਜ਼ਮ ਅਸੀਂ ਨਾਮਜ਼ਦ ਕਰ ਲਏ। ਇਹਦਾ ਜਿਹੜਾ ਮੇਨ ਮੁਲਜ਼ਮ ਸੀ, ਉਹਦਾ ਨਾਮ ਹੈ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾਂ ਦਲੇਰ ਸਿੰਘ, ਇਹਦੇ ਨਾਂ ਨੇ, ਇਹਨੂੰ ਅਰੈਸਟ ਕਰ ਲਿਆ। ਹੁਣ ਅੱਜ ਇਹਨਾਂ ਦਾ ਰਿਮਾਂਡ ਲੈ ਕੇ, ਰਿਮਾਂਡ ਮਿਲ ਗਿਆ ਹੋਣਾ ਮੈਡਮ?
ਪੇਸ਼ ਕਰਨੀ ਜੀ।
ਹਾਂ, ਹੁਣ ਪੇਸ਼ ਕਰਨੇ, ਪੇਸ਼ ਕਰਕੇ ਰਿਮਾਂਡ ਲਵਾਂਗੇ, ਅਗਲੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਹੈ, ਕੀ ਹਥਿਆਰ ਵਰਤਿਆ ਹੈ, ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁਲਜ਼ਮ ਹੈ, ਇਹਨਾਂ ਤੋਂ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ।
ਪਿੰਡ ਦੇ
ਇਹ ਪਿੰਡ ਦੇ ਹੀ ਆ।
ਸਰ, ਮੇਨ ਕਾਰਨ ਕੀ ਹੈ?
ਕਾਰਨ
ਸਰ, ਇੱਕ ਮਿੰਟ। ਸਰ, ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ? ਕੀ ਮੇਨ ਕਾਰਨ ਕੀ ਸੀਗਾ?
ਕਾਰਨ ਤਾਂ ਜੇ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਜਿਹੜਾ ਮੇਨ ਮੁਲਜ਼ਮ ਆ, ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜ ਭੰਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ। ਇਹ ਇਕੱਠੇ ਹੋ ਕੇ ਉੱਥੇ ਚੱਲ ਕੇ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੈਨੀ 'ਚ ਪਾਇਆ ਤੇ ਮੁੜ ਕੇ ਉਹ ਛਿੜਕ ਕੇ ਅੱਗ ਲਾਉਂਦੇ ਰਹੇ। ਜਿਵੇਂ ਕਿਸੇ ਦਾ ਸੰਦੂਕ ਆ, ਉਹ ਭੰਨਿਆ, ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ, ਇਸ ਤਰ੍ਹਾਂ ਕੀਤਾ ਇਹਨਾਂ ਨੇ। ਬਾਕੀ ਅਜੇ ਉਹਨਾਂ ਦੀ ਹੁਣ ਪੁੱਛਗਿੱਛ ਅਜੇ ਜਾਰੀ ਆ, ਅੱਜ ਰਿਮਾਂਡ ਲੈ ਲਾਂਗੇ।
ਸਾਰਾ ਦਾ ਨੁਕਸਾਨ
ਨੁਕਸਾਨ ਕੱਪੜਿਆਂ ਵਗੈਰਾ ਦਾ ਹੋਇਆ, ਮਕਾਨਾਂ ਦਾ ਹੋਇਆ। ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਆ, ਜਿਹੜੇ ਮੁਲਜ਼ਮ ਆ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ। ਉਹ ਬਸਤੀ, ਸਾਰੀ ਬਸਤੀ ਮਤਲਬ ਐਸਸੀ ਭਰਾਵਾਂ ਦੀ ਆ।
ਸਰ, ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀਗਾ, ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਗ ਲਗਾਈ ਗਈ ਹੈ, ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਜੋ ਵੀ ਮਤਲਬ ਇਹ ਕਹਿੰਦੇ ਆ ਕੋਈ ਚਿੱਟੇ ਵਾਲੀ ਗੱਲ ਆ, ਉਹ ਤਸਦੀਕ ਕੀਤੀ ਜਾਊਗੀ। ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ, ਉਹਦੀ ਗੱਲ ਦੀ ਪੂਰੀ ਉਹਦੀ ਤਸੱਲੀ ਕਰਾਈ ਜਾਊ। ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ, ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਏ ਆ, ਸਾਰਾ ਭਾਈਚਾਰਾ ਹੀ ਆ ਜੇ ਦੇਖੀਏ ਇਹ।
ਸਰ, ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟਿਆ ਗਿਆ ਜੀ ਘਰ।
ਇਹ ਦੋਸ਼ੀਆਂ ਨੇ ਜਿਹੜਾ ਦੱਸਿਆ, ਇਹ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ। ਜਿਹੜੇ ਘਰ 'ਚ ਵੜਦੇ ਸੀ, ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ। ਉਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ ਉਹਨਾਂ ਨੂੰ ਘਰਾਂ 'ਚ, ਵੀ ਜੋ ਸਮਾਨ ਸੀ ਉਹ ਤੇ ਪੈਟਰੋਲ ਛਿੜਕ ਕੇ ਉਹ ਅੱਗ ਲਾ ਦਿੰਦੇ ਸੀ।
ਕਿੰਨੇ ਕੁ ਬੰਦੇ ਸੀ ਲਗਭਗ ਇਹ ਸਾਰੇ ਜਿਹੜੇ?
ਇਹ ਬੰਦੇ ਆਪਾਂ 10 ਤਾਂ ਅਰੈਸਟ ਕਰ ਲਏ, ਇੱਕ ਰਹਿੰਦਾ ਜਿਹੜੇ ਨਾਮਜ਼ਦ ਆ। ਬੰਦੇ ਅਣਪਛਾਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦੇ ਅਣਪਛਾਤੇ ਸੀ। ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ, ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਦੌਰਾਨ, ਉਹ ਬੰਦੇ ਅਰੈਸਟ ਕਰੇ ਜਾਣਗੇ। ਉਹਦੇ ਬਾਰੇ ਤੁਹਾਨੂੰ ਬਾਅਦ ਚ ਜਾਣਕਾਰੀ
ਪਹਿਲਾਂ ਵੀ ਇਹਨਾਂ ਦੇ ਹੈਗੇ ਮੁਕੱਦਮੇ ਦਰਜ?
ਪਹਿਲਾਂ ਮੁਕੱਦਮੇ ਦਰਜ ਹੈ।
ਕਿਵੇਂ ਨਸ਼ਾ ਕਰਦੇ ਹੋਏ?
ਨਸ਼ੇ ਬਾਰੇ ਹਜੇ ਇਹਨਾਂ ਦਾ ਚੈੱਕਅਪ ਕਰਾ ਲਾਂਗੇ ਆਪਾਂ। ਅਸੀਂ ਤਾਂ ਅਰੈਸਟ ਹੀ ਕੀਤੇ ਆ, ਮੁੱਢਲੀ ਪੁੱਛ।
ਤੁਹਾਡੇ ਮੁਤਾਬਿਕ ਨਹੀਂ ਤੁਸੀਂ ਹਜੇ ਜਾਂਚ ਪੜਤਾਲ ਕੀਤੀ ਹੈ ਵੀ ਜਿਹੜਾ ਦੋਸ਼ ਲਾਇਆ ਗਿਆ ਸੀ ਵੀ ਇਹ ਚਿੱਟੇ ਤੁਸੀਂ ਰੋਕਦੇ ਸੀ, ਇਹ ਕੁਛ ਨਹੀਂ ਬਚੀ ਹੈ ਇਸ ਨਾਲ ਦੀ ਕੋਈ?
ਨਹੀਂ, ਚਿੱਟੇ ਵਾਲੀ ਗੱਲ ਅਜੇ ਕੋਈ ਨਹੀਂ ਆਈ। ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਕਸਟਡੀ 'ਚ ਨੇ। ਜੇ ਚਿੱਟੇ ਵਾਲੀ ਗੱਲ ਹੁੰਦੀ, ਕਿਸੇ ਨੂੰ ਕੋਈ ਤੋੜ ਲੱਗਦੀ, ਫਿਲਹਾਲ ਇਹੋ ਜਿਹੀ ਗੱਲ ਕੋਈ ਧਿਆਨ 'ਚ ਨਹੀਂ ਆਈ। ਜੇ ਕੋਈ ਹੋਊਗੀ ਤਾਂ ਉਹ ਦੇਖ ਲਾਂਗੇ।
ਸਰ, ਕਈ
ਰਾਜਨੀਤਿਕ ਵੀ ਕਾਫੀ ਇਹ ਮੁੱਦਾ।
ਨਹੀਂ, ਰਾਜਨੀਤੀ ਦਾ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ।
ਸਰ, ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ 6-7 ਗੱਡੀਆਂ ਤੇ ਵਿਅਕਤੀ ਆਏ ਸੀਗੇ, ਉਹ ਗੱਡੀਆਂ ਵੀ ਟ੍ਰੇਸ ਕੀਤੀਆਂ ਗਈਆਂ?
ਵੀ ਉਹ ਮੈਂ ਤੁਹਾਨੂੰ ਉਹੀ ਬੇਨਤੀ ਕਰੀ ਹੈ ਵੀ ਪੁੱਛਗਿੱਛ ਕਰਾਂਗੇ। ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ, ਮੇਨ ਮੁਲਜ਼ਮ ਹੁਣ ਫੜਿਆ, ਅੱਜ ਫੜਿਆ ਸੀ, ਪੁੱਛਗਿੱਛ ਕਰਕੇ ਜੋ ਵੀ ਹੋਇਆ, ਕੋਈ ਗੱਡੀ ਆ, ਕੋਈ ਟੂ ਵੀਲਰ ਆ, ਕੋਈ ਵੀ ਮੁਲਜ਼ਮ ਆ, ਕੋਈ ਵੀ ਚੀਜ਼ ਵਰਤੀ ਆ, ਉਹਨੂੰ ਬਖਸ਼ਾਂਗੇ ਨਹੀਂ ਔਰ ਤੁਹਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰਾਂਗੇ।
ਸਾਰੇ ਵਿਅਕਤੀ ਇੱਕੋ ਹੀ ਪਿੰਡ ਦੇ ਨੇ ਕਿ ਸਾਰੇ?
ਨਹੀਂ ਜੀ, ਹੋਰ ਵੀ ਪਿੰਡ ਦੇ ਹੈਗੇ ਨੇੜੇ ਆ। ਮਹਿਮਾ ਸਰਸਾ ਪਿੰਡ ਦੇ ਵੀ ਦੱਸਿਆ ਇਹਨਾਂ ਨੇ ਪੁੱਛਗਿੱਛ ਤੇ, ਉਹ ਅਸੀਂ ਤਸਦੀਕ ਕਰਕੇ ਵੀ ਕਿਹੜੇ ਬੰਦੇ ਨੇ, ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਇੱਕ ਦਾ ਕਹਿਣਾ ਹੈ ਕਿ ਸਾਡੇ ਉੱਤੇ ਵੀ ਆਪਣਾ ਪੁਲਿਸ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੁਸੀਂ ਇਹ ਵੀ ਆਪਣੇ ਚਿੱਟੇ ਵਾਲੇ ਮਾਮਲੇ ਨੂੰ ਛੱਡ ਦਿਓ। ਕੀ ਹੈ ਮਸਲਾ ਜੀ?
ਨਹੀਂ ਨਹੀਂ, ਇਹੋ ਜਿਹੀ ਗੱਲ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਇਹਦੇ ਬਾਰੇ, ਨਾ ਹੀ ਮੈਨੂੰ ਕਿਸੇ ਐਸਐਚਓ ਸਾਹਿਬ ਬੈਠੇ, ਡਿਪਟੀ ਸਾਹਿਬ ਬੈਠੇ ਆ, ਕੋਈ ਇਹਨਾਂ ਨੇ ਦੱਸੀ ਨਹੀਂ ਕੋਈ ਪ੍ਰੈਸ਼ਰ ਵਾਲੀ ਗੱਲ।
ਨਹੀਂ ਹੈ। ਸਰ, ਫਿਰ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੈਗੇ ਹੋ ਕਿ 10 ਬੰਦੇ ਅਸੀਂ ਫੜ ਲਏ।
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਰਹਿ ਗਏ ਦੋਸ਼ੀ ਹੋਰ?
ਇਹਨਾਂ ਦੀ ਪੁੱਛਗਿੱਛ ਤੇ ਨਾਮਜ਼ਦ ਹੋਣਗੇ ਕੁਛ। ਇਹਨਾਂ ਨੇ ਬੰਦੇ ਦੇਖੋ, FIR ਦੇ ਵਿੱਚ ਤਾਂ 7 ਹੀ ਲਿਖਾਏ ਸੀ, ਚਾਰ ਅਸੀਂ ਹੋਰ ਨਾਮਜ਼ਦ ਕਰਕੇ 11 ਕਰ ਲਏ, ਇਹਨਾਂ ਚੋਂ 10 ਫੜ ਲਏ। ਹੋਰ ਵੀ ਇਹਨਾਂ ਤੋਂ ਹੁਣ ਪੁੱਛਗਿੱਛ ਕਰਾਂਗੇ, ਜਿਹੜੇ ਹੋਰ ਬੰਦੇ ਆ ਜਿਹੜੇ ਉਹਨਾਂ ਨੇ ਮੌਕੇ ਤੇ ਨਹੀਂ ਸ਼ਨਾਖਤ ਕਰੇ ਸੀ, ਉਹ ਅਸੀਂ ਹੁਣ ਸ਼ਨਾਖਤ ਕਰਕੇ ਫੜਾਂਗੇ ਉਹਨਾਂ ਨੂੰ।
ਜਿਹੜੇ ਅੱਜ ਫੜੇ ਹੈਗੇ ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਹੈ?
ਉਮਰ ਨੌਜਵਾਨ ਹੀ ਨੇ, ਸਾਰੇ ਨੌਜਵਾਨ।
ਕੰਮ ਕੀ ਕਰਦੇ ਆ ਸਰ ਇਹ?
18 ਤੋਂ ਉੱਪਰ ਆ।
ਸਰ, ਇਹ ਕੰਮ ਕੀ ਕਰਦੇ ਆ?
ਕੰਮ ਤਾਂ ਇਹ ਕੋਈ ਮਤਲਬ ਪੜ੍ਹ ਕੇ ਮੈਟ੍ਰਿਕ ਕਰਕੇ ਹਟ ਗਿਆ, ਕੋਈ ਮਿਹਨਤ ਮਜ਼ਦੂਰੀ ਦਾ ਕਰਦੇ ਆ, ਜਿਵੇਂ ਇਸ ਤਰ੍ਹਾਂ ਕਰਦੇ।
ਕਾਰਨ ਕੀ ਹੋਇਆ ਜਿਹੜਾ ਇਹਨੇ ਐਡਾ ਵੱਡਾ ਜਿਹੜਾ ਵੀ ਮਤਲਬ ਸਟੈਪ ਚੱਕਿਆ ਇਹਨਾਂ ਨੇ, ਕਾਰਨ ਕੀ ਹੋਇਆ?
ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰ ਗਏ ਏਡਾ ਵੱਡਾ ਸਟੈਪ, ਕਾਨੂੰਨ ਬਾਰੇ ਨੌਲੇਜ ਹੀ ਨਹੀਂ ਹੈ। ਤਾਂ ਇਹ ਤਾਂ ਸਮਝਦੇ ਵੀ ਸਾਡਾ ਘਰ ਹੈ, ਇਸ ਤਰ੍ਹਾਂ ਕਰਤਾ, ਅਸੀਂ ਵੀ ਕਰਤਾ। ਹਾਲਾਂਕਿ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਵੀ ਇਹਦਾ ਘਰ ਤੋੜਿਆ ਦੋਸ਼ੀ ਦਾ, ਇਹਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ। ਅੱਜ ਦੱਸਿਆ ਸਾਨੂੰ ਇਹਨੇ।
ਤੇ ਇਹ ਕਹਿ ਰਹੇ ਪਹਿਲਾਂ ਥੋੜਾ ਸੀ ਜੀ।
ਹਾਂ ਹਾਂ, ਅੱਜ ਦੱਸਿਆ ਇਹਨੇ ਅੱਜ।
ਸਰ, ਪੀੜਿਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ, ਅਸੀਂ ਪੁਲਿਸ ਨੂੰ ਪਹਿਲਾਂ ਵੀ ਇਤਲਾਹ ਦਿੱਤੀ ਸੀਗੀ ਇਸ ਬਾਰੇ, ਇਸ ਵਿਅਕਤੀਆਂ ਬਾਰੇ, ਉਦੋਂ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਸੀ। ਹੁਣ ਸਾਡੇ ਘਰ ਨੂੰ ਜਲਾ ਦਿੱਤਾ ਗਿਆ, ਨਸ਼ਾ ਵੇਚਦੇ ਨੇਗੇ ਇਹ ਲੋਕ, ਸਰਪੰਚ ਵੀ ਇਸ ਗੱਲ ਨੂੰ ਕਹਿ ਰਿਹਾ ਹੈਗਾ। ਕਿਵੇਂ ਦੇਖਦੇ ਹੋ ਇਸ ਚੀਜ਼
ਨਹੀਂ, ਨਸ਼ਾ ਵੇਚਣ ਵਾਲਾ ਤਾਂ ਦੇਖੋ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ। ਜੇ ਵੇਚਦੇ ਹੋਣਗੇ, ਪਹਿਲਾਂ ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ। ਜੇ ਹੁਣ ਉਹਨਾਂ ਨੇ ਇਤਲਾਹ ਦਿੱਤੀ ਆ, ਨਸ਼ੇ ਵਾਲੀ ਗੱਲ ਕਰੀ ਆ, ਅਸੀਂ ਇਹਨਾਂ ਤੋਂ ਪੁੱਛਗਿੱਛ ਵੀ ਕਰਾਂਗੇ ਹੁਣ ਇਹਦੇ ਬਾਰੇ, ਨਸ਼ੇ ਬਾਰੇ ਜੇ ਕੋਈ ਗੱਲ ਸਾਹਮਣੇ ਆਈ। ਜੇ ਕੋਈ ਸੱਜਣ ਹੋਰ ਸਾਨੂੰ ਇਤਲਾਹ ਦੇਣਾ ਚਾਹੁੰਦਾ ਨਸ਼ੇ ਬਾਰੇ, ਉਹਦਾ ਨਾਂ ਵੀ ਗੁਪਤ ਰੱਖਿਆ ਜਾਊਗਾ। ਸਾਨੂੰ ਮਿਲ ਕੇ ਜਾਂ ਫੋਨ ਤੇ ਦੱਸ ਸਕਦਾ, ਤੁਹਾਡੇ ਜਰੀਏ ਮੈਂ ਬੇਨਤੀ ਕਰੂੰਗਾ।
ਸਰ, ਇਹਨਾਂ ਲੋਕਾਂ ਦੀ ਉਮਰ ਵਗੈਰਾ ਕਿੰਨੇ, ਕਿਹੜੇ ਉਮਰ ਚ, ਕਿੰਨੀ ਕੁ ਉਮਰ ਦੇ?
ਉਮਰ।